ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ 9 ਪੋਹ ਹੈ। ਅੱਜ ਦੇ ਦਿਨ ਚਮਕੌਰ ਦੇ ਗੜ੍ਹੀ ਦੇ ਬਾਕੀ ਸਿੰਘਾਂ ਦੀ ਸ਼ਹਾਦਤ ਹੋਈ ਸੀ, ਜਿਹਦੇ ਵਿੱਚੋਂ ਭਾਈ ਸੰਗਤ ਸਿੰਘ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਬਖਸ਼ੀ, ਤੋੜਾ ਬਖਸ਼ਿਆ, ਜੋੜਾ ਬਖਸ਼ਿਆ। ਤੇ ਜਦੋਂ ਨਾ ਗੁਰਮੁਖੋ ਬਾਬਾ ਸੰਗਤ ਸਿੰਘ ਜੀ ਤੀਰ ਚਲਾਉਂਦੇ ਨੇ, ਇਤਿਹਾਸ ਗਵਾਹੀ ਭਰਦਾ, ਕਹਿੰਦੇ ਡੇਢ ਡੇਢ ਕੋਹ ਤੱਕ ਨਾ ਦੁਸ਼ਮਣਾਂ ਨੂੰ ਵਿੰਨ੍ਹਦਾ ਜਾਂਦਾ ਤੀਰ ਭਾਈ ਸੰਗਤ ਸਿੰਘ ਦਾ। ਐਡੇ ਜਵਾਨ ਯੋਧੇ ਸਨ ਭਾਈ ਸੰਗਤ ਸਿੰਘ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਆਓ ਉਹ ਯੋਧਿਆਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।